ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਪਿਆਜ਼ ਦੀਆਂ ਕਚੌਰੀਆਂ। ਪਰਾਤ 'ਚ ਮੈਂ ਦੋ ਕੱਪ ਕਣਕ ਦਾ ਆਟਾ ਲਿਆ। ਇਹਦੇ 'ਚ ਇੱਕ ਚਮਚ ਆਪਾਂ ਪਾਵਾਂਗੇ ਅਜਵਾਇਣ ਦਾ। ਇਸ ਤਰ੍ਹਾਂ ਹੱਥਾਂ ਨਾਲ ਮਸਲ ਕੇ ਪਾਉਣਾ ਹੈ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਅੱਧਾ ਚਮਚ ਇਹਦੇ ਵਿੱਚ ਨਮਕ ਦਾ ਪਾਉਣਾ ਤੇ ਚਾਰ ਤੋਂ ਪੰਜ ਚਮਚ ਮੈਂ ਇਹਦੇ ਵਿੱਚ ਨਾਰਮਲ ਚਮਚ ਹੁੰਦੇ ਨੇ ਜਿਹੜੇ ਤੇਲ ਦੇ ਪਾਏ ਨੇ, ਰਿਫਾਈਨਡ ਆਇਲ ਦੇ। ਇਹਨੂੰ ਚੰਗੀ ਤਰ੍ਹਾਂ ਆਟੇ 'ਚ ਮਿਕਸ ਕਰ ਲਾਂਗੇ। ਮੋਇਨ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਮੋਇਨ ਪਾਉਣ ਨਾਲ ਹੀ ਇਹ ਤੁਹਾਡੀਆਂ ਜਿਹੜੀਆਂ ਕਚੌਰੀਆਂ ਨੇ ਖਸਤਾ ਬਣਨਗੀਆਂ। ਜੇ ਤੁਹਾਨੂੰ ਮੋਇਨ ਦਾ ਨਹੀਂ ਪਤਾ ਲੱਗ ਰਿਹਾ, ਤੁਸੀਂ ਚੰਗੀ ਤਰ੍ਹਾਂ ਆਇਲ ਨੂੰ ਆਟੇ 'ਚ ਮਿਲਾ ਕੇ ਪਹਿਲਾਂ ਚੰਗੀ ਤਰ੍ਹਾਂ ਫੇਰ ਇੱਕ ਮੁੱਠੀ ਬਣਾ ਕੇ ਦੇਖ ਲਿਓ। ਜੇ ਮੁੱਠੀ ਸਹੀ ਬਣ ਰਹੀ ਹੈ ਤਾਂ ਤੁਹਾਡੀ ਮੋਇਨ ਆ ਜਿਹੜੀ ਬਿਲਕੁਲ ਸਹੀ ਹੈ। ਜੇ ਨਹੀਂ ਬਣ ਰਹੀ ਤਾਂ ਇੱਕ ਦੋ ਚਮਚ ਤੁਸੀਂ ਤੇਲ ਦੇ ਹੋਰ ਐਡ ਕਰਕੇ ਆਟੇ ਦੇ ਵਿੱਚ ਮਿਲਾ ਲਓ। ਦੇਖੋ, ਮੁੱਠੀ ਮੇਰੀ ਚੰਗੀ ਤਰ੍ਹਾਂ ਬਣ ਰਹੀ ਹੈ, ਮੋਇਨ ਆਪਣੀ ਸਹੀ ਹੈ। ਉਸ ਤੋਂ ਬਾਅਦ ਨਾਰਮਲ ਪਾਣੀ ਨਾਲ ਆਪਾਂ ਇਹਨੂੰ ਗੁੰਨਣਾ ਹੈਗਾ। ਆਟਾ ਜਿਹੜਾ ਇਹ ਸੌਫਟ ਬਣਾ ਕੇ ਤਿਆਰ ਕਰਨਾ, ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ। ਜਿਵੇਂ ਸਮੋਸਿਆਂ ਦਾ ਆਟਾ ਜਿਹੜਾ ਆਪਾਂ ਥੋੜ੍ਹਾ ਜਿਹਾ ਸਖਤ ਗੁੰਨਦੇ ਹਾਂ, ਇਹ ਥੋੜ੍ਹਾ ਜਿਹਾ ਨਰਮ ਹੁੰਦਾ ਹੈਗਾ ਜਿਹੜਾ ਕਚੌਰੀਆਂ ਦਾ ਆਟਾ। ਤਾਂ ਕਰਕੇ ਇਸ ਜੇ ਤੁਸੀਂ ਆਟਾ ਨਰਮ ਗੁੰਨੋਗੇ ਤਾਂ ਤੁਹਾਡੀਆਂ ਕਚੌਰੀਆਂ ਬਿਲਕੁਲ ਵੀ ਫਟਣਗੀਆਂ ਨਹੀਂ, ਜਾਂ ਤੇਲ ਦੇ ਵਿੱਚ ਛੱਡੋਗੇ ਬਿਲਕੁਲ ਵੀ ਮਸਾਲਾ ਨਹੀਂ ਬਾਹਰ ਆਊਗਾ, ਜੇਕਰ ਤੁਹਾਡਾ ਆਟਾ ਬਿਲਕੁਲ ਸੌਫਟ ਹੋਊਗਾ ਤਾਂ। ਜੇ ਹਾਰਡ ਹੋਊਗਾ ਤਾਂ ਤਾਂ ਉਹ ਫਟ ਜਾਣਗੀਆਂ। ਉਸ ਤੋਂ ਬਾਅਦ ਮੈਂ ਇੱਕ ਗ੍ਰਾਈਂਡਰ ਜਾਰ ਲਿਆ, ਇਹਦੇ 'ਚ ਇੱਕ ਚਮਚ ਸੁੱਕਾ ਧਨੀਆ, ਇੱਕ ਚਮਚ ਜੀਰਾ ਤੇ ਇੱਕ ਚਮਚ ਸੌਂਫ ਦਾ ਪਾ ਕੇ ਆਪਾਂ ਇਸ ਨੂੰ ਦਰਦਰਾ ਗ੍ਰਾਈਂਡ ਕਰ ਲਾਂਗੇ। ਇਹ ਕਚੌਰੀਆਂ ਨੇ ਜਿਹੜੀਆਂ ਤੁਸੀਂ ਮੈਦੇ ਤੋਂ ਵੀ ਬਣਾ ਸਕਦੇ ਹੋ, ਪਰ ਜੇ ਘਰ ਵਾਸਤੇ ਬਣਾ ਰਹੇ ਹੋ ਤਾਂ ਹੋ ਸਕੇ ਤੁਸੀਂ ਆਟੇ ਦੀ ਵੀ ਬਣਾ ਸਕਦੇ ਹੋ। ਆਟੇ ਦੀਆਂ ਵੀ ਬਹੁਤ ਟੇਸਟੀ ਬਣਦੀਆਂ ਨੇ। ਹਾਂ, ਜੇ ਕੋਈ ਘਰ ਆਏ ਮਹਿਮਾਨਾਂ ਵਾਸਤੇ ਬਣਾਉਣੀਆਂ ਨੇ, ਤੁਸੀਂ ਫਿਰ ਮੈਦੇ ਦੀਆਂ ਬਣਾ ਸਕਦੇ ਹੋ। ਮੈਦੇ ਦੀਆਂ ਵੀ ਬਹੁਤ ਟੇਸਟੀ ਬਣਦੀਆਂ ਨੇ ਤੇ ਆਟੇ ਦੀਆਂ ਵੀ। ਦੇਖੋ, ਦਰਦਰਾ ਜਿਹਾ ਆਪਾਂ ਮਸਾਲਾ ਪੀਸ ਲਿਆ ਤਿੰਨੇ ਚੀਜ਼ਾਂ ਨੂੰ, ਜ਼ਿਆਦਾ ਬਰੀਕ ਨਹੀਂ ਕਰਨਾ। ਹੁਣ ਇੱਕ ਹੋਰ ਪੈਨ ਦੇ ਵਿੱਚ ਮੈਂ ਦੋ ਚਮਚ ਸਰ੍ਹੋਂ ਦੇ ਤੇਲ ਦੇ ਪਾਏ ਨੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਅੱਧਾ ਚਮਚ ਇਹਦੇ ਵਿੱਚ ਜੀਰੇ ਦਾ ਪਾਇਆ, ਜੀਰੇ ਨੂੰ ਤੜਕਾ ਲਾਂਗੇ। ਚਮਚ ਦਾ ਚੌਥਾ ਹਿੱਸਾ ਹਿੰਗ ਦਾ ਪਾਇਆ। ਹਿੰਗ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਫਲੇਵਰ ਬਹੁਤ ਵਧੀਆ ਆਊਗਾ। ਉਸ ਤੋਂ ਬਾਅਦ ਜਿਹੜਾ ਆਪਾਂ ਦਰਦਰਾ ਪੀਸਿਆ ਸੀ ਮਸਾਲਾ, ਉਹ ਇਹਦੇ ਵਿੱਚ ਪਾਤਾ। ਇਹ ਪਾ ਕੇ ਆਪਾਂ ਚੰਗੀ ਤਰ੍ਹਾਂ ਪੰਜਾਹ ਤੋਂ ਸੱਠ ਸੈਕਿੰਡ ਵਾਸਤੇ ਇਸ ਨੂੰ ਭੁੰਨਾਂਗੇ। ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖਣੀ ਹੈ। ਇੱਥੇ ਦੋ ਕੱਟੀਆਂ ਹਰੀਆਂ ਮਿਰਚਾਂ ਪਾਈਆਂ ਨੇ ਮੈਂ। ਜੇ ਤੁਸੀਂ ਤਿੱਖਾ ਘੱਟ ਪਸੰਦ ਕਰਦੇ ਹੋ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਕੇ ਪਾਏ ਨੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਕਰੰਚੀ ਰੱਖਣਾ, ਕਿਉਂਕਿ ਇਹਨਾਂ ਦਾ ਟੇਸਟ ਹੈ ਜਿਹੜਾ ਕਚੌਰੀਆਂ 'ਚ ਬਹੁਤ ਵਧੀਆ ਆਉਂਦਾ। ਜ਼ਿਆਦਾ ਆਪਾਂ ਇਸ ਨੂੰ ਭੁੰਨਣ ਦੀ ਲੋੜ ਨਹੀਂ, ਹਲਕਾ ਜਿਹਾ ਬਸ ਕਰੰਚੀ ਰੱਖਿਓ। ਇੰਨਾ ਕੁ ਭੁੰਨਣਾ ਕਿ ਇਹਦਾ ਕੱਚਾਪਣ ਦੂਰ ਹੋ ਜਾਵੇ। ਪਿਆਜ਼ਾਂ ਨੂੰ ਭੁੰਨਣ ਤੋਂ ਬਾਅਦ ਇੱਥੇ ਮੈਂ ਤਿੰਨ ਚਮਚ ਨਮਕ ਆਹ ਲਿਆ, ਬੇਸਣ ਲਿਆ, ਸੌਰੀ ਬੇਸਣ ਨੋਰਮਲ ਲਿਆ, ਜਿਹੜਾ ਆਪਾਂ ਬੇਸਣ ਪਕੌੜਿਆਂ ਵਾਸਤੇ ਆਪਣੇ ਘਰ 'ਚ ਹੁੰਦਾ ਨੋਰਮਲ ਬੇਸਣ ਹੁੰਦਾ, ਉਹ ਤਿੰਨ ਚਮਚ ਤੁਸੀਂ ਬੇਸਣ ਪਾ ਕੇ ਚੰਗੀ ਤਰ੍ਹਾਂ ਇੱਕ ਤੋਂ ਦੋ ਮਿੰਟ ਭੁੰਨਣਾ ਮਸਾਲੇ ਨਾਲ ਚੰਗੀ ਤਰ੍ਹਾਂ, ਤਾਂ ਕਿ ਕੱਚਾ ਨਾ ਰਹੇ ਬੇਸਣ।
ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚ ਮੈਂ ਨਮਕ ਦਾ ਐਡ ਕੀਤਾ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ, ਇਹਨਾਂ ਕਲਰ ਬਹੁਤ ਵਧੀਆ ਆਉਂਦਾ। ਤੇ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਊਡਰ ਦਾ ਪਾਇਆ ਤੇ ਅੱਧਾ ਚਮਚ ਪਾਇਆ ਹਲਦੀ ਪਾਊਡਰ ਦਾ, ਕਿਉਂਕਿ ਇਹ ਕਚੌਰੀਆਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਚਟਕਾਰੇਦਾਰ ਤੇ ਤਿੱਖੀਆਂ ਹੀ ਵਧੀਆ ਲੱਗਦੀਆਂ ਨੇ। ਨਮਕ ਮਿਰਚ ਇਹ 'ਚ ਜਿਵੇਂ ਤਿੱਖੀ ਮਿਰਚ ਥੋੜ੍ਹੀ ਜ਼ਿਆਦਾ ਹੀ ਵਧੀਆ ਲੱਗਦੀ ਹੈ। ਹਾਂ, ਜੇ ਤੁਸੀਂ ਘੱਟ ਪਸੰਦ ਕਰਦੇ ਹੋ ਤਾਂ ਤੁਸੀਂ ਘੱਟ ਵੀ ਕਰ ਸਕਦੇ ਹੋ। ਮਸਾਲੇ ਨੂੰ ਦੇਖੋ ਆਪਾਂ ਚੰਗੀ ਤਰ੍ਹਾਂ ਪਕਾ ਲਿਆ। ਹੁਣ ਇੱਥੇ ਮੈਂ ਚਾਰ ਉਬਲੇ ਹੋਏ ਆਲੂ, ਇਹਨਾਂ ਨੂੰ ਹੱਥਾਂ ਨਾਲ ਦੇਖੋ ਤੁਸੀਂ ਇਸ ਤਰ੍ਹਾਂ ਮੈਸ਼ ਕਰ ਕਰ ਪਾਉਣਾ। ਆਲੂ ਮੈਂ ਪਹਿਲਾਂ ਹੀ ਉਬਾਲ ਕੇ ਠੰਡੇ ਕਰ ਲਏ ਸੀ, ਕਿਉਂਕਿ ਕਚੌਰੀਆਂ 'ਚ ਆਲੂ ਨਾ ਹੋਣ ਤਾਂ ਆਲੂਆਂ ਬਿਨਾਂ ਸਵਾਦ ਨਹੀਂ ਆਉਂਦਾ। ਆਲੂਆਂ ਨਾਲ ਹੋਰ ਵੀ ਇਹਨਾਂ ਦਾ ਸਵਾਦ ਹੈ ਜਿਹੜਾ ਦੁੱਗਣਾ ਵੱਧ ਜਾਂਦਾ। ਦੇਖੋ ਆਲੂਆਂ ਨੂੰ ਵੀ ਆਪਾਂ ਇਸ ਤਰ੍ਹਾਂ ਮਿਕਸ ਕਰਕੇ ਇੱਕ ਦੋ ਮਿੰਟ ਮਸਾਲੇ ਨਾਲ ਪਕਾ ਲਾਂਗੇ, ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਹੋ ਜਾਵੇ। ਦੇਖੋ ਮਸਾਲਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ। ਠੰਡਾ ਕਰਨ ਤੋਂ ਬਾਅਦ ਦੇਖੋ ਮੈਂ ਇੱਕ ਪਲੇਟ 'ਚ ਕੱਢ ਕੇ ਰੱਖਤਾ ਸੀ, ਬਿਲਕੁਲ ਠੰਡਾ ਹੋ ਚੁੱਕਿਆ। ਹੁਣ ਇਸ ਤਰ੍ਹਾਂ ਤੁਸੀਂ ਛੋਟੇ ਛੋਟੇ ਪੇੜੇ ਬਣਾ ਕੇ ਰੱਖ ਲੈਣੇ ਨੇ ਇਹਦੇ ਗੋਲੇ ਜੇ, ਤਾਂ ਕਿ ਆਪਾਂ ਨੂੰ ਜਦੋਂ ਆਪਾਂ ਕਚੌਰੀਆਂ ਬਣਾਈਏ ਤਾਂ ਆਸਾਨੀ ਹੋਵੇ। ਜਿੰਨਾ ਤੁਸੀਂ ਮਸਾਲਾ ਕਚੌਰੀਆਂ 'ਚ ਫਿਲ ਕਰਨਾ, ਉਨੇ ਤੁਸੀਂ ਛੋਟੀ ਛੋਟੀਆਂ ਬੋਲਸ ਬਣਾ ਕੇ ਰੱਖ ਲੈਣੀਆਂ ਨੇ ਇਸ ਮਸਾਲੇ ਦੀਆਂ। ਇੰਨੇ ਆਟਾ ਆਪਣਾ ਰੈਸਟ 'ਤੇ ਰੱਖਿਆ ਹੋਇਆ, ਉਹਨੂੰ ਰੈਸਟ ਵੀ ਮਿਲ ਜੂਗੀ। ਇੰਨੇ ਆਪਣਾ ਮਸਾਲਾ ਵੀ ਤਿਆਰ ਹੋ ਗਿਆ ਤੇ ਬੋਲਸ ਵੀ ਤਿਆਰ ਹੋ ਗਈਆਂ। ਦੇਖੋ ਆਟਾ ਬਿਲਕੁਲ ਸੌਫਟ ਹੋ ਚੁੱਕਿਆ। ਇੱਕ ਵਾਰ ਆਪਾਂ ਇਹਨੂੰ ਹੱਥਾਂ ਨਾਲ ਫੇਰ ਥੋੜ੍ਹਾ ਜਿਹਾ ਗੁੰਨ ਲਾਂਗੇ ਤਾਂ ਕਿ ਇਹ ਹੋਰ ਸੌਫਟ ਹੋ ਜਾਵੇ। ਇੱਕ ਗੱਲ ਦਾ ਧਿਆਨ ਰੱਖਣਾ ਕਿ ਆਟਾ ਬਿਲਕੁਲ ਸੌਫਟ ਹੋਣਾ ਚਾਹੀਦਾ ਤੇ ਮੋਇਨ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ, ਫਿਰ ਤੁਹਾਡੀਆਂ ਕਚੌਰੀਆਂ ਬਿਲਕੁਲ ਵੀ ਪਰਫੈਕਟ ਬਣਨਗੀਆਂ, ਖਸਤਾ ਬਣਨਗੀਆਂ। ਹੁਣ ਇਸ ਤਰ੍ਹਾਂ ਜਿਵੇਂ ਆਪਾਂ ਰੋਟੀ ਦਾ ਪੇੜਾ ਬਣਾਉਂਦੇ ਹੁੰਦੇ ਹਾਂ, ਇਸ ਤਰ੍ਹਾਂ ਪੇੜਾ ਬਣਾ ਕੇ ਤੁਸੀਂ ਹੱਥਾਂ ਨਾਲ ਦੇਖੋ ਇਸ ਤਰ੍ਹਾਂ ਫੈਲਾ ਕੇ ਵੀ ਬਣਾ ਸਕਦੇ ਹੋ। ਜਿਵੇਂ ਆਪਾਂ ਆਲੂ ਦਾ ਪਰੌਂਠਾ ਭਰਦੇ ਹਾਂ, ਉਸ ਤਰ੍ਹਾਂ ਤੁਸੀਂ ਜਿਹੜੀ ਆਪਾਂ ਮਸਾਲੇ ਦੀ ਬੋਲ ਬਣਾਈ ਆ ਉਹਦੇ ਵਿੱਚ ਰੱਖ ਕੇ ਦੇਖੋ ਇਸ ਤਰ੍ਹਾਂ ਤੁਸੀਂ ਫਿਲ ਕਰ ਉੱਪਰੋਂ ਬੰਦ ਕਰ ਦੇਣਾ ਇਸ ਨੂੰ। ਜਿਵੇਂ ਆਪਾਂ ਆਲੂ ਦਾ ਪਰੌਂਠਾ ਬਣਾਉਣੇ ਆ, ਉਹਦੇ ਵਿੱਚ ਆਪਾਂ ਫਿਲਿੰਗ ਭਰਦੇ ਹਾਂ, ਉਸ ਤਰ੍ਹਾਂ ਤੁਸੀਂ ਭਰਨੀ ਹੈ। ਇੱਕ ਗੱਲ ਦਾ ਧਿਆਨ ਰੱਖਣਾ ਕਿ ਚੰਗੀ ਤਰ੍ਹਾਂ ਉੱਪਰੋਂ ਬੰਦ ਕਰ ਦੇਣਾ ਤੁਸੀਂ ਪੇੜੇ ਨੂੰ, ਤਾਂ ਕਿ ਜਿਹੜੀ ਇਹ kachori ਹੈ ਖੁੱਲ੍ਹੇ ਨਾ ਤੇਲ 'ਚ ਜਦੋਂ ਆਪਾਂ ਛੱਡੀਏ। ਨਹੀਂ ਜੇ ਤੁਹਾਡੇ ਕਿਤੇ ਵੀ ਕਰੈਕ ਰਹਿ ਗਿਆ kachori 'ਚ ਤਾਂ ਉਹ ਤੇਲ ਦੇ ਜਾ ਕੇ ਤੇਲ 'ਚ ਜਾ ਕੇ ਖੁੱਲ੍ਹ ਜੂਗੀ ਅਤੇ ਸਾਰਾ ਮਸਾਲਾ ਬਾਹਰ ਆ ਜਾਊਗਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਦੇਖੋ ਇਸ ਤਰ੍ਹਾਂ ਤੁਸੀਂ ਬਣਾ ਕੇ ਤਿਆਰ ਕਰ ਲੈਣੀ ਹੈ। ਹੱਥਾਂ ਨਾਲ ਵੀ ਬਣਾ ਸਕਦੇ ਹੋ, ਨਹੀਂ ਤੁਸੀਂ ਇਸ ਤਰ੍ਹਾਂ ਵੇਲਣੇ ਨਾਲ ਵੇਲ ਕੇ ਵੀ ਬਣਾ ਸਕਦੇ ਹੋ। ਹਲਕਾ ਜਿਹਾ ਆਇਲ ਲਗਾ ਕੇ ਤੁਸੀਂ ਵੇਲਣੇ ਨਾਲ ਦੇਖੋ ਵੇਲ ਲੈਣੀ ਹੈ। ਵਿਚਾਲੋਂ ਜਿਹੜੀ ਰੋਟੀ ਹੈ ਥੋੜ੍ਹੀ ਮੋਟੀ ਰੱਖਣੀ ਹੈ, ਸਾਈਡਾਂ ਤੋਂ ਪਤਲੀ ਰੱਖਣੀ ਹੈ। ਆਲੇ ਦੁਆਲੇ ਦੇਖੋ ਤੁਸੀਂ ਪਾਣੀ ਦਾ ਹੱਥ ਲਾ ਲੈਣਾ। ਫਿਰ ਉਹ ਬੋਲ ਮਸਾਲੇ ਵਾਲੀ ਆਪਾਂ ਵਿੱਚ ਰੱਖਾਂਗੇ ਤੇ ਦੇਖੋ ਸਾਰੀਆਂ ਆਲੇ ਦੁਆਲੇ ਸਾਰੀਆਂ ਸਾਈਡਾਂ ਤੋਂ ਚੱਕ ਕੇ ਆਪਾਂ ਇਸ ਤਰ੍ਹਾਂ ਵਿਚਾਲੋਂ ਉਸ ਨੂੰ ਬੰਦ ਕਰ ਦੇਣਾ। ਚੰਗੀ ਤਰ੍ਹਾਂ ਬੰਦ ਕਰਨਾ, ਬਿਲਕੁਲ ਵੀ ਕੋਈ ਕਰੈਕ ਨਹੀਂ ਹੋਣਾ ਚਾਹੀਦਾ।
ਉਸ ਤੋਂ ਬਾਅਦ ਤੇਲ ਨੂੰ ਤੁਸੀਂ ਮੀਡੀਅਮ ਗਰਮ ਕਰਨਾ। ਗਰਮ ਤੇਲ ਦੇ ਵਿੱਚ ਕਚੌਰੀਆਂ ਨਹੀਂ ਪਾਉਣੀਆਂ। ਜੇ ਗਰਮ ਤੇਲ 'ਚ ਇੱਕੋ ਦਮ ਪਾ ਦੋਗੇ ਤਾਂ ਉੱਪਰੋਂ ਇਹਦੀਆਂ ਫਿੰਸੀਆਂ ਜਿਹੀਆਂ ਬਣ ਜਾਣਗੀਆਂ, ਉਹ ਤੋਂ ਦੇਖਣ 'ਚ ਵੀ ਨਹੀਂ ਸੋਹਣੀਆਂ ਲੱਗਦੀਆਂ ਅਤੇ ਵਿੱਚੋਂ ਨਾਲੇ ਕੱਚੀਆਂ ਰਹਿ ਜਾਣਗੀਆਂ। ਇਸ ਗੱਲ ਦਾ ਖਾਸ ਧਿਆਨ ਰੱਖਿਓ, ਮੀਡੀਅਮ ਫਲੇਮ 'ਤੇ ਤੁਸੀਂ ਇਹਨਾਂ ਨੂੰ ਪਕਾਉਣਾ ਅਤੇ ਗੈ ਜਿਹੜਾ ਤੇਲ ਆ ਉਹ ਵੀ ਮੀਡੀਅਮ ਗਰਮ ਹੋਣਾ ਚਾਹੀਦਾ। ਗੈਸ ਦੀ ਫਲੇਮ ਤੁਸੀਂ ਮੀਡੀਅਮ ਹੀ ਰੱਖਣੀ ਹੈ, ਫੁੱਲ ਕਰਨੀ ਹੋਈ ਨਹੀਂ। ਇਸ ਗੱਲ ਦਾ ਖਾਸ ਧਿਆਨ ਰੱਖਿਓ, ਹਲਕੀ ਅੱਗ 'ਤੇ ਹੀ ਇਸ ਨੂੰ ਪਕਾਉਣਾ। ਜਦੋਂ ਹਲਕਾ ਬਰਾਊਨ ਕਲਰ ਆ ਗਿਆ, ਇਸ ਨੂੰ ਤੁਸੀਂ ਬਾਹਰ ਕੱਢ ਲੈਣਾ। ਦੇਖੋ, ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ ਕਚੌਰੀਆਂ, ਕਿੰਨੀਆਂ ਵਧੀਆ ਫੁੱਲ ਕੇ ਤਿਆਰ ਹੋਈਆਂ ਨੇ। ਬਿਲਕੁਲ ਵੀ ਮਸਾਲਾ ਬਾਹਰ ਨਹੀਂ ਨਿਕਲਿਆ, ਕੋਈ ਵੀ ਆਪਣੀ kachori ਫਟੀ ਨਹੀਂ। ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖ ਕੇ ਜੇ ਕਚੌਰੀਆਂ ਬਣਾਓਗੇ, ਤੁਹਾਡੀਆਂ ਕਚੌਰੀਆਂ ਵੀ ਇਸ ਤਰ੍ਹਾਂ ਕਦੇ ਵੀ ਫਟਣਗੀਆਂ ਨਹੀਂ ਤੇ ਨਾ ਹੀ ਮਸਾਲਾ ਬਾਹਰ ਨਿਕਲੂਗਾ। ਦੇਖੋ, ਇੱਕ ਸਾਈਡ ਪੱਕ ਜਾਣ ਤੋਂ ਬਾਅਦ ਆਪਾਂ ਇਹਦੀ ਸਾਈਡ ਚੇਂਜ ਕਰ ਦਾਂਗੇ। ਬਸ ਇੱਕ ਇੱਕ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ, ਇੱਕ ਤਾਂ ਆਟਾ ਤੁਹਾਡਾ ਬਿਲਕੁਲ ਸੌਫਟ ਹੋਣਾ ਚਾਹੀਦਾ, ਦੂਜਾ ਤੇਲ ਬਿਲਕੁਲ ਮੀਡੀਅਮ ਗਰਮ ਹੋਣਾ ਚਾਹੀਦਾ। ਮੀਡੀਅਮ ਫਲੇਮ 'ਤੇ ਤੁਸੀਂ ਇਹਨਾਂ ਨੂੰ ਫਰਾਈ ਕਰਨਾ, ਜ਼ਿਆਦਾ ਫੁੱਲ ਫਲੇਮ 'ਤੇ ਨਹੀਂ ਫਰਾਈ ਕਰਨਾ। ਫਿਰ ਤੁਹਾਡੀਆਂ ਕਚੌਰੀਆਂ ਨੇ ਬਿਲਕੁਲ ਪਰਫੈਕਟ ਬਣਨਗੀਆਂ ਅਤੇ ਬਹੁਤ ਹੀ ਟੇਸਟੀ ਬਣਨਗੀਆਂ। ਦੇਖੋ, ਆਪਣੀਆਂ ਕਚੌਰੀਆਂ ਸਾਰੀਆਂ ਬਣ ਕੇ ਤਿਆਰ ਨੇ। ਕਈ ਵਾਰ ਆਪਾਂ ਦੇਖਦੇ ਹਾਂ ਕਿ ਆਪਾਂ ਬਾਜ਼ਾਰ ਤੋਂ ਕਚੌਰੀਆਂ ਲਿਆਉਂਦੇ ਹਾਂ, ਪਰ ਆਪਣੇ ਘਰ 'ਚ ਉਹ ਸਵਾਦ ਨਹੀਂ ਆਉਂਦਾ। ਪਰ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਬਿਲਕੁਲ ਬਾਜ਼ਾਰ ਵਰਗਾ ਚਟਪਟਾ ਤੇ ਤਿੱਖਾ ਟੇਸਟ ਆਊਗਾ ਇਹਦੇ ਵਿੱਚ। ਬਹੁਤ ਹੀ ਚਟਪਟੀਆਂ ਤੇ ਕਰਾਰੀਆਂ ਬਣ ਕੇ ਕਚੌਰੀਆਂ ਤਿਆਰ ਹੋਈਆਂ ਸੀ। ਉਸ ਤੋਂ ਬਾਅਦ ਮੈਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਵੀ ਨਾਲ ਹੀ ਫਰਾਈ ਕਰ ਲਿਆ। ਦੇਖੋ, ਕਿੰਨਾ ਵਧੀਆ ਮਸਾਲਾ ਵਿੱਚ ਹੋਇਆ, ਕਿੰਨੀਆਂ ਖਸਤਾ ਬਣ ਕੇ ਤਿਆਰ ਹੋਈਆਂ ਨੇ। ਉਸ ਤੋਂ ਬਾਅਦ ਤੁਸੀਂ ਇਸ ਨੂੰ ਸੌਸ ਨਾਲ ਵੀ ਖਾ ਸਕਦੇ ਹੋ, ਇਸ ਤਰ੍ਹਾਂ ਚਾਟ ਬਣਾ ਕੇ ਵੀ ਖਾ ਸਕਦੇ ਹੋ। ਦੇਖੋ, ਮੈਂ ਇੱਕ kachori ਨੂੰ ਤੋੜ ਕੇ ਪਲੇਟ 'ਚ ਪਾ ਲਿਆ। ਉੱਪਰ ਮੈਂ ਇਮਲੀ ਦੀ ਖੱਟੀ ਮਿੱਠੀ ਚਟਨੀ ਪਾਈ ਹੈ ਤੇ ਮਿੱਠਾ ਦਹੀਂ ਪਾਇਆ, ਉੱਪਰ ਗਰੀਨ ਸੌਸ ਪਾਈ ਹੈ ਤੇ ਫਿਰ ਥੋੜ੍ਹੀ ਜਿਹੀ ਆਪਾਂ ਇਮਲੀ ਦੀ ਖੱਟੀ ਮਿੱਠੀ ਚਟਨੀ ਪਾਵਾਂਗੇ ਤੇ ਉੱਪਰ ਥੋੜ੍ਹੇ ਜਿਹੇ ਪਿਆਜ਼ ਪਾਤੇ। ਆਪਣੀ ਚਾਟ ਵੀ ਬਣ ਕੇ ਤਿਆਰ ਹੈ। ਤੁਸੀਂ ਇਸ ਤਰ੍ਹਾਂ ਚਾਟ ਬਣਾ ਕੇ ਵੀ ਖਾ ਸਕਦੇ ਹੋ ਜਾਂ ਇਸ ਨੂੰ ਸੌਸ ਨਾਲ ਵੀ ਖਾ ਸਕਦੇ ਹੋ। ਸੌਸ ਜਾਂ ਇਮਲੀ ਦੀ ਚਟਨੀ ਨਾਲ ਇਹ ਬਹੁਤ ਹੀ ਟੇਸਟੀ ਲੱਗਦੀਆਂ ਨੇ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣਨਗੀਆਂ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।